ਤੂੰ ਆ ਸਾਰੀ ਦਿਹਾੜੀ ਸਿਰ ਆਪਣਾ ਬੰਨੀ ਰੱਖਣਾ ਅੱਜ?
ਤੇ ਹੋਰ ਪਾ ਲੈਣੇ ਸੀ ਪੁਆੜੇ ਮੇਰੇ ਪੇਕਿਆਂ ਤੇ ਜਾ ਕੇ।
ਮੈਂ ਕੀ ਕੀਤਾ ਹੁਣ?
ਕਿਉਂ, ਚੇਤਾ ਭੁੱਲ ਗਿਆ ਰਾਤੀ ਜਿਹੜੇ ਲਲਕਾਰੇ ਮਾਰ ਕੇ ਆਏ ਸੀ ਉੱਥੇ, ਮੇਰੇ ਭਰਾਵਾਂ ਨਾਲ ਲੜਦੇ ਸੀ?
ਤੈਨੂੰ ਪਤਾ ਵੀ ਹੈਗਾ ਉੱਥੇ ਕੀ ਹੋਇਆ ਰਾਤ?
ਮੈਨੂੰ ਕੀ ਪਤਾ ਹੋਣਾ, ਮੈਂ ਤੇ ਅੰਦਰ ਬੈਠੀ ਸੀ ਤੇ ਬਾਹਰ ਤੁਸੀਂ ਕਿਸੇ ਕੋ ਸਾਂਭੇ ਨਹੀਂ ਜਾਂਦੇ।
ਅਬੇ ਸਾਲੇ।
ਸਾਂਭਿਆ ਮੈਂ ਤਾਂ ਨਹੀਂ ਜਾਣਦਿਆਂ ਕਿ ਮਾੜੀ ਜੀ ਗੱਲ ਉੱਥੇ ਕਹਿਤੀ ਸੀਗੀ ਕਿ ਮੇਰਾ ਸਹੁਰਾ ਪਰਿਵਾਰ ਬਹੁਤ ਚੰਗਾ, ਤੇ ਤੇਰਾ ਭਰਾ ਉੱਠ ਕੇ ਪਤਾ ਕਹਿੰਦਾ, ਉਹ ਭਾਜੀ ਤੁਹਾਡਾ ਸਹੁਰਾ ਪਰਿਵਾਰ ਤੇ ਨਿਕੰਮਾ ਆ, ਮੇਰੇ ਸਹੁਰੇ ਸਭ ਤੋਂ ਵਧੀਆ ਨੇ।
ਬੈਗਨ।
ਤੇ ਫਿਰ ਕੀ ਹੋ ਗਿਆ ਜੇ ਉਹਨੇ ਇਦਾਂ ਕਹਿਤਾ?
ਓਏ ਉਹਨੇ ਮੇਰੇ ਸਹੁਰੇ ਪਰਿਵਾਰ ਨੂੰ ਨਿਕੰਮਾ ਕਿਹਾ।
ਫਿਰ ਕੀ ਹੋ ਗਿਆ ਜੇ ਉਹਨੇ ਤੁਹਾਡੇ ਸਹੁਰੇ ਪਰਿਵਾਰ ਨੂੰ ਨਿਕੰਮਾ ਕਹਿਤਾ? ਹਮੇਸ਼ਾ ਤੁਹਾਡੀਆਂ ਹੀ ਚੀਜ਼ਾਂ ਚੰਗੀਆਂ ਹੋਣ, ਮੇਰੇ ਭਰਾ ਦੀ ਨਾ ਕੋਈ ਚੀਜ਼ ਚੰਗੀ ਹੋ ਜੇ। ਤੇ ਜੇ ਉਹਨੇ ਕਹਿਤਾ ਸੀ ਕਿ ਉਹਦਾ ਪਰਿਵਾਰ ਚੰਗਾ, ਤੇ ਤੁਸੀਂ ਮੰਨ ਲੈਂਦੇ, ਤੁਹਾਡੀਆਂ ਕਿਹੜੀਆਂ ਫੀਤੀਆਂ ਉਤਰ ਜਾਣੀਆਂ ਸੀ?
ਉਹ ਸ਼ਹਿਰ ਨੇ, ਤੈਨੂੰ ਪਤਾ ਵੀ ਹੈਗਾ ਕਿ ਮੇਰਾ ਸਹੁਰਾ ਪਰਿਵਾਰ ਕੌਣ ਆ?
ਮੈਨੂੰ ਸਾਰਾ ਪਤਾ ਤੁਹਾਡਾ ਸਾਰਾ। ਹਾਏ, ਮੇਰੇ ਇਹੀ ਗੱਲੋਂ ਮੇਰਾ ਸਿਰ ਦੁਖਦਾ ਸੱਚੀ, ਮੈਂ ਕੀ ਕਰਾਂ ਕਿਤੇ ਨਾ। ਬਹੁਤ।